Captain ਸਰਕਾਰ ਦੀ ਨਜ਼ਰ ਹੁਣ Punjab ਦੇ ਨੀਲੇ ਕਾਰਡ ਧਾਰਕਾਂ ਤੇ ਹੈ। ਸਰਕਾਰ ਛੇਤੀ ਹੀ ਸੂਬੇ ਦੇ ਲੋਕਾਂ ਨੂੰ ਵੰਡੇ ਗਏ ਨੀਲੇ ਕਾਰਡਾਂ ਦੀ ਜਾਂਚ ਕਰਵਾਏਗੀ ਤੇ ਜੋ ਵੀ ਕਾਰਡ ਗਲਤ ਬਣੇ ਹੋਣਗੇ, ਉਹਨਾਂ ਨੂੰ ਕੱਟਿਆ ਜਾਵੇਗਾ। ਇਹ ਐਲਾਨ ਮੁੱਖ ਮੰਤਰੀ captain ਅਮਰਿੰਦਰ ਸਿੰਘ ਨੇ ਕੀਤਾ। captain ਨੇ ਅਕਾਲੀ ਬੀਜੇਪੀ ਸਰਕਾਰ ਦੇ ਦੌਰਾਨ ਗਲਤ ਤਰੀਕੇ ਕਾਰਡ ਬਣਾਏ ਜਾਣ ਦੀ ਗੱਲ ਆਖੀ ਤੇ ਨਾਲ ਹੀ ਜਾਂਚ ਕਰਕੇ ਅਜਿਹੇ ਕਾਰਡ ਧਾਰਕਾਂ ਨੂੰ ਬਾਹਰ ਕਰਨ ਦਾ ਭਰੋਸਾ ਵੀ ਦਿੱਤਾ। ਦੱਸ ਦਈਏ ਕਿ Punjab ਦੇ ਵਿੱਚ ਇਸ ਵੇਲੇ ਇੱਕ ਕਰੋੜ ਬਿਆਲੀ ਲੱਖ ਨੀਲੇ ਕਾਰਡ ਧਾਰਕ ਨੇ, ਜਿਨ੍ਹਾਂ ਨੂੰ ਸਰਕਾਰੀ ਮਦਦ ਨਾਲ ਦੋ ਰੁਪਏ ਕਿਲੋ ਕਣਕ ਮਿਲਦੀ ਹੈ।
तो थोड़ा टाइम लग जाएगा, बट we will नीले कार्ड हम रिव्यू करेंगे और नए नीले कार्ड इशू करेंगे जो geniune लोग हैं। ये तो सब अकालियों ने अपने अपने रिश्तेदारों को दे दिया और बस वही काम चल रहा है।
फोटो रिमूव कर दी जाएगी जी, जो पुरानी फोटो।
ਅਗਰ ਇਹ ਜਿਹੀ ਕੋਈ ਗੱਲ ਹੈ ਜਿੱਥੇ ਗਲਤ ਬੰਦਿਆਂ ਨੂੰ ਮਿਲਿਆ, ਉਹ ਰੋਕਿਆ ਜਾਏਗਾ।
Punjab ਦੀ ਆਰਥਿਕਤਾ ਨੂੰ ਲੈ ਕੇ ਵੀ captain ਅਮਰਿੰਦਰ ਸਿੰਘ ਨੇ ਵੱਡਾ ਐਲਾਨ ਕੀਤਾ। ਉਹਨਾਂ ਕਿਹਾ ਕਿ Punjab ਦੀ ਆਰਥਿਕਤਾ ਦਾ ਜੋ ਗ੍ਰਾਫ ਡਿੱਗਣਾ ਸੀ, ਉਹ ਡਿੱਗ ਚੁੱਕਾ ਏ ਤੇ ਅਗਲੇ ਦੋ ਤੋਂ ਤਿੰਨ ਮਹੀਨਿਆਂ ਵਿੱਚ ਸੂਬੇ ਦੀ ਆਰਥਿਕਤਾ ਅੱਗੇ ਵਧੇਗੀ।
Well, Punjab can't disappear. It has to uh, improve. We have come to a rock bottom. उससे ही हमने उठना ही है अब। तो हमें उसमें कई कदम उठाने पड़ेंगे। We have to cut costs. We have to improve, uh, improve on revenue. And ये अगले कुछ महीने का प्रोग्राम यही होगा। We are going to ensure that our economy starts moving forward.